ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ। ਤੇ ਗਾਇਜ਼, ਵਲੌਗ ਦੀ ਸ਼ੁਰੂਆਤ ਇੱਧਰ ਬਣਾਉਣ ਲੱਗੇ ਸੀ ਆਪਾਂ ਗੁੜ ਵਾਲੀ ਚਾਹ। ਆ ਦੇਖੋ ਜੀ, ਮੈਂ ਕਿਹਾ ਚਲੋ ਵਲੌਗ ਦੀ ਸ਼ੁਰੂਆਤ ਕਰਦੇ ਹਾਂ ਤੇ ਇੱਧਰ ਰੱਖਿਆ ਸੀ ਪੀਣ ਵਾਸਤੇ ਗਰਮ ਪਾਣੀ। ਤੇ ਆ ਦੇਖੋ ਜੀ, ਚਾਹ ਬਣ ਕੇ ਹੋ ਗਈ ਸਾਡੀ ਤਿਆਰ। ਮੈਂ ਦੁੱਧ ਪਾ ਦਿੱਤਾ, ਫਟਦੀ ਨਹੀਂ ਹੁੰਦੀ ਸਾਡੇ ਵਾਲੀ ਚਾਹ। ਇਹ ਗੁੜ ਬਹੁਤ ਵਧੀਆ ਹੈ, ਸਾਡੇ ਤੇ ਨਾ ਬਹੁਤ ਅੱਛਾ ਗੁੜ ਮਿਲਦਾ। ਤੇ ਬਾਕੀ ਮਿਲਦੇ ਹਾਂ ਤੁਹਾਨੂੰ ਹੋਰ ਕੰਮਾਂ ਦੇ ਨਾਲ। ਤੇ ਲੋ ਗਾਇਜ਼, ਇੱਧਰ ਆਪਾਂ ਸਾਫ਼ ਸਫਾਈ ਕਰਨ ਲੱਗੇ ਸੀ, ਹੋਰ ਕੰਮ ਕਰ ਲਏ, ਸਵੇਰ ਦਾ ਨਾਸ਼ਤਾ ਵਗੈਰਾ ਸਾਰਾ ਕੰਮ ਕਰ ਲਿਆ ਸੀ। ਤੇ ਮੈਂ ਕਿਹਾ ਚਲੋ ਜਾਲੇ ਲੱਗੇ ਹੋਏ ਨੇ, ਜਾਲੇ ਲਾਹ ਦਈਏ। ਤੁਹਾਨੂੰ ਪਤਾ ਕਿਤੇ ਵੀ ਚਲੇ ਜਾਈਏ ਤੇ ਬਹੁਤ ਸਾਰੇ ਜਾਲੇ ਤੇ ਘਰ ਦੇ ਵਿੱਚ ਬਹੁਤ ਸਾਰਾ ਖਲਾਰ ਪੈ ਜਾਂਦਾ। ਹੌਲੀ ਹੌਲੀ ਹੁਣ ਆਪਣਾ ਘਰ ਸਾਫ਼ ਕਰਾਂਗੇ ਜੀ, ਜਿੱਦਾਂ ਜਿੱਦਾਂ ਹੋਏਗਾ, ਛੋਟੇ ਛੋਟੇ ਕੰਮਾਂ ਦੇ ਨਾਲ। ਤੁਹਾਡੇ ਨਾਲ ਡੇਲੀ ਰੂਟੀਨ ਦੇ ਵਿੱਚ ਜਿਵੇਂ ਹੀ ਮੈਂ ਵਲੌਗ ਦੀ ਸ਼ੁਰੂਆਤ ਕਰਦੀ ਹਾਂ, ਤੁਹਾਡੇ ਨਾਲ ਡੇਲੀ ਵੀਡੀਓ ਸ਼ੇਅਰ ਕਰਦੀ ਰਹਿੰਦੀ ਹਾਂ। ਬਹੁਤ ਸਾਰਾ ਪਿਆਰ ਦੇਣ ਲਈ ਬਹੁਤ ਸਾਰਾ ਧੰਨਵਾਦ ਤੁਹਾਡਾ। ਵਾਹਿਗੁਰੂ ਕਰੇ ਤੁਸੀਂ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ ਤੇ ਇੱਦਾਂ ਹੀ ਮੈਨੂੰ ਸਪੋਰਟ ਕਰਦੇ ਰਹੋ। ਤੇ ਗਾਇਜ਼, ਤੁਹਾਨੂੰ ਪਤਾ ਹੀ ਹੈ ਕਿ ਬਹੁਤ ਸਾਰੇ ਕੰਮ ਹੋ ਹੀ ਜਾਂਦੇ ਡੇਲੀ ਰੂਟੀਨ 'ਚ। ਛੋਟੇ ਛੋਟੇ ਕੰਮ ਕਰਨ ਦਿਖਾਉਣ ਲੱਗੇ ਤੇ ਬਹੁਤ ਮਤਲਬ ਵੱਡਾ ਵਲੌਗ ਹੋ ਜਾਂਦਾ। ਤੇ ਇਸ ਕਰਕੇ ਤੁਸੀਂ ਮੈਨੂੰ ਇੰਨਾ ਕੁ ਵਲੌਗ ਤੇ ਪਲੀਜ਼ ਪਿਆਰ ਦਿਆ ਕਰੋ, ਸ਼ੇਅਰ ਕਰਿਆ ਕਰੋ ਤੇ ਜੇਕਰ ਮੇਰੇ ਚੈਨਲ ਤੇ ਨਿਊ ਆ ਤੇ ਸਬਸਕ੍ਰਾਈਬ ਕਰ ਲਿਆ ਕਰੋ, ਠੀਕ ਹੈ ਜੀ। ਇੱਧਰ ਵਿਛਾਉਣ ਲੱਗੀ ਸੀ ਗਰਮ ਚੱਦਰ, ਠੰਡੀਆਂ ਚੱਦਰਾਂ ਸੀ ਤੇ ਇਹਨਾਂ ਨੇ ਦੇਖ ਲਓ ਗਰਮ ਚੱਦਰ ਕੋਈ ਨਹੀਂ ਸੀ ਵਿਛਾਈ ਹੋਈ ਤੇ ਬਹੁਤ ਜ਼ਿਆਦਾ ਠੰਡ ਹੈ ਹੋ ਗਈ ਹੁਣ। ਤੇ ਇਸ ਕਰਕੇ ਮੈਂ ਕਿਹਾ ਚਲੋ ਹੁਣ ਆਪਾਂ ਗਰਮ ਚੱਦਰ ਵਿਛਾਉਂਦੇ ਹਾਂ। ਤੇ ਮੈਨੂੰ ਤੇ ਬਹੁਤ ਠੰਡੀਆਂ ਠੰਡੀਆਂ ਲੱਗਦੀਆਂ ਕਾਟਨ ਦੀਆਂ ਚਾਦਰਾਂ। ਤੇ ਇਹ ਸੀਗੀ ਸਾਡੀ ਸ਼ਨੀਲ ਦੀ ਚੱਦਰ ਤੇ ਮੈਂ ਵਿਛਾ ਲਈ ਤੇ ਮੈਨੂੰ ਤੇ ਹੁਣ ਵਧੀਆ ਲੱਗਿਆ। ਤੇ ਇੱਧਰ ਆ ਕੇ ਮੈਂ ਪਹਿਲਾਂ ਰਜਾਈ ਦਾ ਛਾੜ ਚੜ੍ਹਾਇਆ ਸੀ ਗਰਮ, ਬਸ ਫਿਰ ਮੈਂ ਆਪਣੀ ਤਿਆਰੀਆਂ ਜੀ ਹੁਣ ਠੰਡ ਦੀ। ਠੰਡ ਬਹੁਤ ਹੋ ਚੁੱਕੀ ਹੈ ਤੇ ਸੱਚੀ ਪੁੱਛੋ ਨਾ, ਚੰਡੀਗੜ੍ਹ 'ਚ ਇੰਨੀ ਠੰਡ ਨਹੀਂ ਸੀਗੀ, ਪਿੰਡ ਦੇ ਵਿੱਚ ਤਾਂ ਬਹੁਤ ਜ਼ਿਆਦਾ ਠੰਡ ਹੈ। ਬਾਕੀ ਗਾਇਜ਼, ਤੁਹਾਨੂੰ ਪਤਾ ਹੀ ਜਿਵੇਂ ਕਿ ਮੈਂ ਰੋਜ਼ ਡੇਲੀ ਰੂਟੀਨ ਦੇ ਵਿੱਚ ਘਰ ਦੇ ਕੰਮ ਕਰਾਂਗੀ, ਬਣੇ ਰਹੋ।
ਤੇ ਲਓ ਗਾਇਜ਼, ਆਹ ਦੇਖੋ ਜੀ, ਆਪਾਂ ਸਾਗ ਧੋ ਲਿਆ। ਦੇਖੋ, ਚੰਗੀ ਤਰ੍ਹਾਂ ਸਾਗ ਧੋ ਕੇ ਰੱਖ ਲਿਆ। ਪਾਲਕ ਵੀ ਧੋਤਾ, ਸਾਗ ਵੀ ਧੋਤਾ, ਫਿਰ ਬਾਅਦ ਚ ਕੱਟਾਂਗੇ। ਮੈਂ ਕਿਹਾ ਚਲੋ ਇੱਧਰ ਪਹਿਲਾਂ ਸਾਂਭ ਲਈਏ ਜੀ ਆਪਣੀ ਸਬਜ਼ੀਆਂ। ਇੱਦਾਂ ਹੀ ਰੱਖਦੀਆਂ ਸੀ ਆਪਾਂ ਰਾਤੀ ਮੰਜੇ ਤੇ ਨਾ, ਮੈਂ ਕਿਹਾ ਉਸ ਜੀ 'ਚ ਨਾ ਵਧੀਆ ਰਹਿੰਦੀਆਂ ਨੇ। ਤੇ ਹੁਣ ਆਪਾਂ ਚੀਜ਼ਾਂ ਸਾਂਭ ਦਈਏ, ਧੋ ਬਣਾ ਕੇ ਰੱਖ ਦਈਏ। ਹੁਣ ਬਣਾਵਾਂਗੇ ਜੀ ਆਪਾਂ ਸਾਗ। ਜਿਵੇਂ ਡੇਲੀ ਰੂਟੀਨ ਦੇ ਵਿੱਚ ਜੋ ਕੰਮ ਕਰਦੇ ਹਾਂ, ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ, ਠੀਕ ਹੈ ਜੀ। ਬਾਕੀ ਤਦ ਤੱਕ ਤੁਸੀਂ ਬਣੇ ਰਹੋ। ਤੇ ਆਹ ਦੇਖ ਲਓ ਜੀ, ਅਸੀਂ ਸਬਜ਼ੀਆਂ ਧੋ ਧੋ ਕੇ ਰੱਖ ਲਈਆਂ ਤੇ ਆਹ ਲਿਆ ਸੀ ਆਪਾਂ ਅਦਰਕ, ਹਰੀਆਂ ਮਿਰਚਾਂ, ਮਟਰਾਂ। ਮੈਂ ਕਿਹਾ ਚੱਲ ਸਾਰੀਆਂ ਸਬਜ਼ੀਆਂ ਨਾ ਹੁਣ ਸਾਂਭ ਦਈਏ। ਜਦੋਂ ਕਿਤੇ ਜਾਈਏ ਸਾਰੀਆਂ ਸਬਜ਼ੀਆਂ ਸੁਬਜ਼ੀਆਂ ਖਤਮ ਹੁੰਦੀਆਂ। ਤੇ ਹੁਣ ਆਪਾਂ ਇਹਨਾਂ ਨੂੰ ਸਬਜ਼ੀਆਂ ਨੂੰ ਸਾਂਭ ਦਿੰਦੇ ਆ। ਤੇ ਆਹ ਲਿਆ ਸੀ ਅਦਰਕ, ਅਦਰਕ ਦਾ ਨਾ ਆਪਾਂ ਅਚਾਰ ਪਾਵਾਂਗੇ। ਆ ਦੇਖੋ, ਜੇ ਅਚਾਰ ਪਾਉਂਦੇ ਹੁੰਦੇ ਆ ਨਾ ਤੇ ਆਹ ਵਾਲਾ ਅਦਰਕ ਵਧੀਆ ਰਹਿੰਦਾ ਬਿਨਾਂ ਵਾਲਾਂ ਵਾਲਾ। ਸਾਰਾ ਕੁਝ ਧੋ ਲਿਆ ਆਪਾਂ ਆਪਣੀਆਂ ਸਬਜ਼ੀਆਂ। ਬਾਕੀ ਤਦ ਤੱਕ ਤੁਸੀਂ ਬਣੇ ਰਹੋ ਤੇ ਆਪਾਂ ਖਲਾਰਾ ਸਾਂਭ ਲੈਂਦੇ ਆ। ਬਾਕੀ ਜੋ ਕਰਾਂਗੇ ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਜਾਵਾਂਗੇ। ਤੇ ਲਓ ਗਾਇਜ਼, ਇੱਧਰ ਬਾਲ ਲੈਂਦੇ ਆਪਾਂ ਅੱਗ। ਇੱਧਰ ਅੱਗ ਤਾਂ ਬਾਲ ਲਈ, ਪਹਿਲਾਂ ਨਾ ਆਪਾਂ ਪਾਣੀ ਧਰ ਦਾਂਗੇ ਤਾਂ ਕਿ ਪਾਣੀ ਚੰਗੀ ਤਰ੍ਹਾਂ ਪੱਕੇਗਾ, ਤਦ ਤੱਕ ਆਪਾਂ ਸਾਗ ਕੱਟ ਲਾਂਗੇ। ਪਾਣੀ ਪੱਕ ਜਾਵੇ, ਫਿਰ ਇਹਦੇ ਵਿੱਚ ਪੱਕਦੇ ਪਾਣੀ ਦੇ ਵਿੱਚ, ਮਤਲਬ ਉਬਲ ਜੇ ਨਾ ਪਾਣੀ, ਤਾਂ ਸਾਗ ਪਾਉਣਾ ਚਾਹੀਦਾ, ਫਿਰ ਵਧੀਆ ਤਰੀਕੇ ਨਾਲ ਬਣ ਜਾਂਦਾ। ਅੱਗ ਬਾਲਤੀ ਆਪਾਂ।
ਤੇ ਲਓ ਗਾਇਜ਼, ਇੱਧਰ ਆਪਾਂ ਕੱਟਣ ਲੱਗੇ ਸੀ ਸਾਗ। ਸਾਗ ਮੈਂ ਦਾਂਤੜੇ ਨਾਲ ਕੱਟਣ ਲੱਗੀ ਸੀ। ਇਹਦੇ ਨਾਲ ਕੱਟਣ ਨਾਲ ਨਾ ਇੱਕ ਤਾਂ ਫਟਾਫਟ ਕੱਟਿਆ ਜਾਂਦਾ ਤੇ ਨਾਲੇ ਸਾਗ ਨਾ ਬਹੁਤ ਬਰੀਕ ਹੁੰਦਾ, ਵਧੀਆ ਮਤਲਬ ਘੁਲ ਜਾਂਦਾ, ਐਨ ਵਧੀਆ ਤਰੀਕੇ ਨਾਲ ਪੱਕ ਜਾਂਦਾ, ਠੀਕ ਹੈ ਜੀ। ਤੇ ਹੱਥਾਂ ਨਾਲ ਕੱਟਣ ਦਾ ਤਾਂ ਮੈਨੂੰ ਬਹੁਤ ਵਧੀਆ ਲੱਗਦਾ। ਬਾਕੀ ਕੌਣ ਕੌਣ ਕੱਟਦਾ ਹੁੰਦਾ ਹੱਥਾਂ ਨਾਲ ਸਾਗ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਠੀਕ ਹੈ। ਤੇ ਹੱਥ ਦਾ ਕੱਟਿਆ ਹੋਇਆ ਸਾਗ ਨਾਲੇ ਨਾ ਇੱਕ ਤਾਂ ਬਣਦਾ ਵੀ ਜਲਦੀ, ਤੇ ਨਾਲੇ ਆਪਾਂ ਤੁਹਾਨੂੰ ਪਤਾ ਸਾਗ ਬਣਾਉਂਦੇ ਹੁੰਦੇ ਤੋੜੀ ਦੇ ਵਿੱਚ। ਜੇਕਰ ਜਲਦੀ ਹੋਵੇ ਤਾਂ ਮੈਂ ਕਈ ਵਾਰੀ ਅਕਸਰ ਕੁੱਕਰ ਦੇ ਵਿੱਚ ਸਾਗ ਬਣਾ ਲੈਂਦੀ ਹੁੰਦੀ ਹਾਂ, ਨਹੀਂ ਤਾਂ ਮੈਂ ਜ਼ਿਆਦਾਤਰ ਤੋੜੀ ਦੇ ਵਿੱਚ ਹੀ ਸਾਗ, ਕਿਉਂਕਿ ਤੋੜੀ ਦੇ ਵਿੱਚ ਨਾ ਇੱਕ ਘੋਟਣਾ ਤੇ ਬਣਾਉਣਾ ਬਹੁਤ ਸੌਖਾ ਰਹਿੰਦਾ। ਤੇ ਇੱਧਰ ਆਪਾਂ ਕੱਟਣ ਲੱਗੇ ਸੀ ਸਾਗ। ਆ ਦੇਖੋ ਜੀ, ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ। ਤੇ ਆਹ ਦੇਖ ਲਓ, ਇੱਦਾਂ ਕੱਟਦੀ ਹੁੰਦੀ ਹਾਂ ਸਾਗ। ਇਹ ਵਾਲਾ ਸਾਗ ਕੱਟਣਾ ਮੈਨੂੰ ਬਹੁਤ ਵਧੀਆ ਲੱਗਦਾ, ਕਿਉਂਕਿ ਬਚਪਨ ਤੋਂ ਸਾਨੂੰ ਆਦਤ ਪਈ ਹੋਈ ਹੈ ਨਾ। ਤੇ ਅੱਜ ਕੱਲ੍ਹ ਦੀਆਂ ਭੈਣਾਂ ਤਾਂ ਬਹੁਤ ਜ਼ਿਆਦਾ ਮੈਂ ਦੇਖਿਆ ਕਿ ਸਾਗ ਜ਼ਿਆਦਾਤਰ ਚਾਕੂ ਨਾਲ ਹੀ ਕੱਟਦੀਆਂ ਹੁੰਦੀਆਂ, ਹੈ ਨਾ। ਅੱਜ ਕੱਲ੍ਹ ਵੈਸੇ ਮਸ਼ੀਨ ਵੀ ਆਉਂਦੀ, ਮੇਰੇ ਕੋਲ ਵੀ ਹੈਗੀ ਹੈ ਮਸ਼ੀਨ, ਪਰ ਮੈਂ ਬਹੁਤ ਘੱਟ ਕੱਟਦੀ ਹਾਂ, ਕਦੇ ਵੀ ਮੈਂ ਨਾ ਹਾਲੇ ਤੱਕ ਤਾਂ ਫਿਲਹਾਲ ਧੋਤੀ ਵੀ ਨਹੀਂ ਉਹਨੂੰ, ਮੈਂ ਸਾਫ਼ ਸੁਥਰੀ ਵੀ ਨਹੀਂ ਕੀਤਾ, ਤੇ ਮੈਂ ਤੇ ਜ਼ਿਆਦਾਤਰ ਇਸ ਤਰ੍ਹਾਂ ਹੀ ਕੱਟਦੀ ਹੁੰਦੀ ਹਾਂ ਸਾਗ।
ਤੇ ਲਓ ਜੀ, ਇੱਧਰ ਕੱਟ ਲਿਆ ਸੀ ਆਪਾਂ ਸਾਗ। ਹੁਣ ਇਸੇ ਤਰ੍ਹਾਂ ਹੀ ਆਪਾਂ ਕੱਟ ਲਾਂਗੇ ਬਰੀਕ ਬਰੀਕ ਪਾਲਕ। ਆ ਦੇਖੋ, ਦਾਤਣੇ ਨਾਲ ਕੱਟੋ ਨਾ ਤੇ ਵਧੀਆ ਕੱਟਿਆ ਜਾਂਦਾ, ਚਾਕੂ ਨਾਲ ਬੜਾ ਥੋੜਾ ਮੋਟਾ ਹੋ ਜਾਂਦਾ। ਤੇ ਇਹਦੇ ਨਾਲ ਆਪਾਂ ਨਾ ਬਰੀਕ ਸਾਗ ਕੱਟ ਸਕਦੇ ਹਾਂ। ਤੇ ਇਦਾਂ ਕਰਕੇ ਆਪਾਂ ਹੁਣ ਇਦਾਂ ਹੀ ਪਾਲਕ ਕੱਟ ਲਾਂਗੇ। ਪਾਲਕ ਚਾਹੇ ਤੁਸੀਂ ਦੋ ਟੁਕੜੇ ਵੀ ਕਰਕੇ ਇਹਨੂੰ ਗੇਰ ਦਿਓ ਨਾ ਤੇ ਬਹੁਤ ਨਰਮ ਹੁੰਦੀ ਹੈ। ਇਦਾਂ ਵੀ ਪਾ ਦਿਓ ਤੇ ਬਹੁਤ ਸੌਫਟ ਹੁੰਦੀ ਹੈ, ਬਹੁਤ ਜਲਦੀ ਪੱਕ ਜਾਂਦੀ ਹੈ ਵੀ। ਮੈਂ ਕਿਹਾ ਚੱਲ ਜਦ ਤੱਕ ਸਾਡਾ ਪਾਣੀ ਪੱਕਦਾ ਤਦ ਤੱਕ ਆਪਾਂ ਆਪਣਾ ਸਾਗ ਇੱਧਰ ਕੱਟ ਲੈਂਦੇ ਹਾਂ। ਤੇ ਲਓ ਗਾਇਜ਼, ਉਧਰ ਲੈ ਕੇ ਗਏ ਨੇ, ਖੇਤਾਂ ਦੇ ਵਿੱਚ ਖਾਦ ਪੈ ਰਿਹਾ। ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਆਪਣੀ ਅੱਜ ਕੱਲ ਕਣਕ ਬੀਜੀ ਹੋਈ ਹੈ ਨਾ, ਤੇ ਖਾਦ ਪੈਣ ਲੱਗਾ ਹੋਇਆ। ਤੇ ਇੱਧਰ ਆਪਾਂ ਆਪਣਾ ਦੇਖੋ ਜੀ, ਆ ਚੰਗੀ ਤਰ੍ਹਾਂ ਰਿੱਝ ਚੁੱਕਾ ਹੈ ਪਾਣੀ, ਠੀਕ ਹੈ। ਪਾਣੀ ਹੁਣ ਰਿੱਝ ਗਿਆ ਨਾ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਆਪਣਾ ਸਾਗ। ਆਪਾਂ ਹੁਣ ਪਾਣੀ ਦੇ ਵਿੱਚ ਪਾ ਦਾਂਗੇ ਸਾਗ, ਕਿਉਂਕਿ ਸਾਗ ਜੇ ਪੱਕਦੇ ਪੱਕਦੇ ਪਾਣੀ 'ਚ ਪਾਓ ਨਾ ਤੇ ਵਧੀਆ ਰਹਿੰਦਾ, ਠੀਕ ਹੈ ਜੀ। ਆਹ ਦੇਖੋ ਜੀ, ਹੁਣ ਆਪਾਂ ਆਪਣਾ ਸਾਗ ਪਾ ਦਿੰਨੇ ਆ। ਸਾਡਾ ਸਾਗ ਰਿੱਝਦਾ ਰਹੇਗਾ, ਤਦ ਤੱਕ ਆਪਾਂ ਹੋਰ ਬਹੁਤ ਸਾਰੇ ਛੋਟੇ ਛੋਟੇ ਕੰਮ ਹੈ ਜੋ ਕਰ ਲਾਂਗੇ, ਲਸਣ ਵਗੈਰਾ ਛਿੱਲ ਲਾਂਗੇ।
ਇਹਨੂੰ ਢੱਕ ਦਿੰਦੇ ਆ। ਤੇ ਲਓ ਜੀ, ਸਾਗ ਦੇ ਵਿੱਚ ਹੁਣ ਆਪਾਂ ਪਾ ਦਾਂਗੇ ਪਹਿਲਾਂ ਤਾਂ ਨਮਕ, ਫਿਰ ਬਾਅਦ ਚ ਜੋ ਮਟੀਰੀਅਲ ਪਾਵਾਂਗੇ ਨਾ, ਬਾਅਦ ਚੋਂ ਹੀ ਪਾਉਂਦੀ ਹੁੰਦੀ ਆ ਮੈਂ। ਤੇ ਇੱਧਰ ਪਹਿਲਾਂ ਨਮਕ ਪਾ ਦਈਏ ਤਾਂ ਕਿ ਚੰਗੀ ਤਰ੍ਹਾਂ ਨਾ ਭੁੱਜ ਜਾਏਗਾ। ਫਿਰ ਬਾਅਦ ਚ ਆਪਾਂ ਇਹਦੇ ਚ ਲਸਣ, ਪਿਆਜ਼, ਅਦਰਕ, ਜੋ ਵੀ ਲਸਣ ਵਗੈਰਾ, ਅਦਰਕ ਵਗੈਰਾ ਪਾਉਂਦੇ ਆ, ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ, ਠੀਕ ਹੈ ਜੀ। ਤਦ ਤੱਕ ਤੁਸੀਂ ਬਣੇ ਰਹੋ। ਤੇ ਲਓ ਗਾਇਜ਼, ਆਹ ਦੇਖ ਲਓ, 4 ਦਿਨ ਬਾਹਰ ਰਹਿ ਜਾਓ ਤੇ ਘਰ ਦਾ ਕਿੰਨਾ ਬੁਰਾ ਹਾਲ ਹੋ ਜਾਂਦਾ ਹੈ। ਤੇ ਆਹ ਦੇਖ ਲਓ, ਸਿੱਲਣ ਦੀ ਵਜ੍ਹਾ ਨਾਲ ਇੱਦਾਂ ਲੱਗ ਰਿਹਾ ਨਾ ਜਿਵੇਂ ਸਾਡੇ ਘਰ ਬਰਫ਼ ਜੰਮ ਗਈ ਹੈ। ਆਹ ਦੇਖੋ ਕਿੰਨਾ ਗੰਦ ਜੰਮ ਚੁੱਕਾ ਹੈ। ਆਹ ਦੇਖੋ, ਇਹ ਸਾਰੀ ਸਿੱਲਣ ਦੀ ਵਜ੍ਹਾ ਨਾਲ ਨਾ ਪਤਾ ਨਹੀਂ ਕੀ ਜੰਮ ਗਿਆ, ਮੈਨੂੰ ਸਮਝ ਨਹੀਂ ਆਉਂਦੀ, ਜਿਵੇਂ ਰੂਈ ਰੂਈ ਨਹੀਂ ਹੁੰਦੀ, ਐਦਾਂ ਐਦਾਂ ਲੱਗ ਰਿਹਾ। ਤੇ ਵੈਸੇ ਦੇਖਣ 'ਚ ਦੇਖੋ ਜਿੱਦਾਂ ਲੱਗ ਰਿਹਾ ਜਿਵੇਂ ਧਰਤੀ ਤੇ ਨਾ ਬਰਫ਼ ਨਹੀਂ ਜੰਮ ਗਈ ਹੁੰਦੀ, ਐਦਾਂ ਹੋ ਗਿਆ। ਸਾਡੇ ਘਰ ਦਾ ਬੁਰਾ ਹਾਲ ਹੋ ਗਿਆ, ਦੇਖ ਲਓ ਜੀ। ਕਹਿਣਾ ਡੇਲੀ ਘਰ ਦਾ ਕੰਮ ਕਰੀ ਜਾਓ ਤੇ ਘਰ ਰਹਿੰਦਾ ਸਾਫ਼ ਸੁਥਰਾ। ਵਾਕਈ ਦੇਖ ਲਓ, ਵਸਦਿਆਂ ਦੇ ਘਰ ਹੈ ਕਹਿਣਾ, ਇਹ ਸੱਚਾਈ ਹੈ। ਤੇ ਲਓ ਜੀ, ਸਾਰੇ ਜਾਲੇ ਲਾਏ, ਬਹੁਤ ਸਾਰਾ ਗੰਦ ਜੰਮਿਆ ਪਿਆ ਸੀ, ਬਹੁਤ ਸਾਰੇ ਜਾਲੇ ਜੰਮ ਗਏ ਸੀ। ਤੇ ਆਹ ਦੇਖ ਲਓ, ਆਹ ਦੇਖ ਲਓ ਕਿੰਨਾ ਨਿਕਲਿਆ, ਮਿੱਟੀ ਨਹੀਂ ਨਿਕਲੀ, ਇਹ ਪਤਾ ਨਹੀਂ ਕੀ ਚੀਜ਼, ਮਤਲਬ ਸਿੱਲਣ ਦੀ ਵਜ੍ਹਾ ਨਾਲ ਜਿਹਨੂੰ ਕਹਿ ਦਿੰਦੇ ਆ ਨਾ, ਉਹ ਦੇਖੋ ਕਿੰਨੀ ਗੰਦਗੀ ਨਿਕਲੀ ਅੰਦਰੋਂ। ਇਹ ਕਮਰਿਆਂ ਦੇ ਹਾਲ ਨੇ ਸਾਡੇ। ਤੇ ਲਓ ਗਾਇਜ਼, ਇੱਧਰ ਆਪਾਂ ਸਫਾਈ ਕਰਨ ਲੱਗੇ ਸੀ, ਮੈਂ ਕਿਹਾ ਕੁਝ ਬੂਟਿਆਂ ਦੀ ਸਫਾਈ ਕਰ ਦਿੰਦੀ ਆ ਤੇ ਜਿਹੜੇ ਸੁੱਕੇ ਹੋਏ ਨੇ ਉਹਨਾਂ ਨੂੰ ਆਪਾਂ ਦੇ ਦਿੰਦੇ ਆ ਪਾਣੀ। ਆ ਦੇਖ ਲਓ ਕਿੰਨੀ ਮਾੜੀ ਹਾਲਤ ਹੋ ਗਈ ਹੈ ਵਿਚਾਰਿਆਂ ਦੀ। ਕਈ ਬੂਟੇ ਤਾਂ ਮੇਰੇ ਬਿਲਕੁਲ ਜਮੀ ਮਰ ਚੁੱਕੇ ਆ। ਤੇ ਮੈਂ ਕਿਹਾ ਚਲੋ ਇਹਨਾਂ 'ਚ ਜਿਹੜਾ ਘਾਹ ਘੂਹ ਪੱਟਣਾ, ਵੇਸਟੇਜ ਸਾਰੇ ਘਾਹ ਵਗੈਰਾ ਪੱਟ ਦੇਣੇ, ਕਿਉਂਕਿ ਘਾਸ ਵੀ ਬਹੁਤ ਜ਼ਿਆਦਾ ਹੋ ਚੁੱਕਾ ਹੈ। ਬਹੁਤ ਸਾਰੇ ਬੂਟੇ ਮੇਰੇ ਖਰਾਬ ਹੋ ਚੁੱਕੇ ਹੈ। ਇਹ ਲੀਕ ਹੋਣ ਲੱਗ ਗਿਆ ਕਿਆ? ਤੇ ਲਓ ਜੀ, ਇੱਧਰ ਬਣਾਉਣ ਲੱਗੇ ਸੀ ਆਪਾਂ ਨਾਸ਼ਤਾ। ਇੱਧਰ ਦੇ ਲਈ ਆਪਾਂ ਦੁੱਧ ਨੂੰ ਉਬਾਲਾ, ਦੁੱਧ ਨੂੰ ਉਬਾਲਾ ਦੇਣ ਲੱਗੀ ਸੀ। ਮੈਂ ਕਿਹਾ ਚਲੋ ਹੋਰ ਕੰਮ ਕਰਾਂਗੇ, ਛੋਟੇ ਛੋਟੇ ਬਹੁਤ ਸਾਰੇ ਕੰਮ। ਅੱਜ ਜਿਵੇਂ ਕਿ ਆਪਾਂ ਬਹੁਤ ਦਿਨਾਂ ਬਾਅਦ ਆਏ ਨਾ, ਸਾਡਾ ਸੱਚੀ ਪੁੱਛੋ ਬਹੁਤ ਸਾਰੇ ਕੰਮ ਨੇ। ਤੇ ਲਓ ਜੀ, ਇਹ ਕਰ ਲਿਆ ਆਪਾਂ ਮਸਾਲਾ ਤਿਆਰ ਹੁਣ ਸਾਗ ਦਾ। ਇਹਦੇ ਵਿੱਚ ਪਾਵਾਂਗੇ ਆਪਾਂ ਕੁੱਟ ਕੇ, ਠੀਕ ਹੈ ਜੀ, ਹਰੀਆਂ ਮਿਰਚਾਂ, ਲਸਣ ਤੇ ਅਦਰਕ।
ਲਓ ਗਾਇਜ਼, ਆ ਦੇਖੋ ਜੀ, ਸਾਡਾ ਸਾਗ ਬਿਲਕੁਲ ਪੱਕ ਗਿਆ। ਦੇਖੋ ਚੰਗੀ ਤਰ੍ਹਾਂ ਨਾ ਪੱਕ ਕੇ ਥੱਲੇ ਹੋ ਗਿਆ। ਮੈਂ ਕਿਹਾ ਚਲੋ ਆ ਕੁੱਟਦੇ ਆ, ਮਸਾਲਾ ਕੁੱਟ ਕੇ ਹੁਣ ਇਹਦੇ ਚ ਪਾ ਦਾਂਗੇ, ਠੀਕ ਹੈ ਜੀ। ਆ ਦੇਖੋ ਸਾਗ ਸਾਡਾ ਕਿੰਨੇ ਵਧੀਆ ਤਰੀਕੇ ਨਾਲ
ਆਹ ਦੇਖੋ, ਸਾਗ ਰਿੱਝ ਰਿਹਾ, ਭਾਫਾਂ ਛੱਡ ਰਿਹਾ, ਐਨ ਵਧੀਆ ਤਰੀਕੇ ਨਾਲ ਸਾਡਾ ਸਾਗ ਹੋ ਚੁੱਕਿਆ। ਤੇ ਹੁਣ ਆਪਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਨਮਕ ਪਾ ਹੀ ਦਿੱਤਾ ਸੀ। ਹੁਣ ਆਪਾਂ ਅਦਰਕ, ਲਸਣ ਤੇ ਹਰੀਆਂ ਮਿਰਚਾਂ ਹੁਣ ਇਹਦੇ ਵਿੱਚ ਪਾ ਦਾਂਗੇ, ਠੀਕ ਹੈ ਜੀ, ਤਾਂ ਕਿ ਇਹ ਵੀ ਪੱਕ ਜਾਵੇ। ਤੇ ਜੇਕਰ ਤੁਸੀਂ ਵੀ ਕਈ ਵਾਰੀ ਹੁੰਦਾ ਨਾ ਭੈਣਾਂ, ਗੈਸ ਨਾ ਬਣੇ ਸਾਡੇ, ਤੇ ਤੁਸੀਂ ਜ਼ਰੂਰ ਇਹਦੇ ਵਿੱਚ ਨਾ ਹਲਦੀ ਦਾ ਅੱਧਾ ਚਮਚ, ਜ਼ਿਆਦਾ ਨਹੀਂ, ਸਿਰਫ ਅੱਧਾ ਚਮਚ ਹਲਦੀ ਦਾ ਜ਼ਰੂਰ ਪਾਇਆ ਕਰੋ। ਆਹ ਦੇਖੋ ਜੀ, ਮੈਂ ਪਾ ਦਿੰਦੀ ਹੁੰਦੀ ਆ, ਮੈਂ ਜ਼ਰੂਰ ਪਾਉਂਦੀ ਹੁੰਦੀ। ਕਈ ਕਹਿ ਦਿੰਦੇ ਨਾ ਵੀ ਨਹੀਂ ਪਾਉਣਾ ਚਾਹੀਦਾ। ਇਹ ਹਲਦੀ ਦੇ ਪਾਉਣ ਦਾ ਮਤਲਬ ਇਹ ਹੁੰਦਾ ਕਿ ਸਾਡੇ ਨਾ ਗੈਸ ਨਹੀਂ ਬਣਾਉਂਦਾ। ਇੰਨੀ ਵਧੀਆ ਚੀਜ਼ ਹੈ ਇਹ ਹਲਦੀ ਹੋਈ। ਤੇ ਬਾਅਦ ਚੋਂ ਜਦੋਂ ਆਪਾਂ ਤੜਕਾ ਲਾਉਂਦੇ ਹੁੰਦੇ ਹਾਂ, ਉਦੋਂ ਆਪਾਂ ਹਿੰਗ ਪਾਉਂਦੇ ਹੁੰਦੇ ਹਾਂ ਇਸੇ ਕਰਕੇ। ਠੀਕ ਹੈ ਜੀ। ਆਹ ਦੇਖੋ, ਸਾਡਾ ਸਾਗ ਚੰਗੀ ਤਰ੍ਹਾਂ ਪੱਕ ਜੇ, ਇਹ ਸਾਰਾ ਮਸਾਲਾ ਹੁਣ ਪੱਕ ਜੂਗਾ, ਫਿਰ ਆਪਾਂ ਇਹਨੂੰ ਆਰਾਮ ਨਾਲ ਘੋਟ ਲਾਂਗੇ। ਤੇ ਲਓ ਜੀ, ਇੱਧਰ ਸਾਡਾ ਸਾਗ ਚੰਗੀ ਤਰ੍ਹਾਂ ਪੱਕ ਕੇ ਹੋ ਗਿਆ ਤਿਆਰ ਆ। ਦੇਖੋ, ਬਿਲਕੁਲ ਘੁਲ ਗਿਆ ਜੀ। ਹੁਣ ਆਪਾਂ ਇਹਨੂੰ ਘੋਟ ਲਾਂਗੇ, ਠੀਕ ਹੈ ਜੀ, ਵਧੀਆ ਤਰੀਕੇ ਨਾਲ, ਜਿਵੇਂ ਆਪਾਂ ਹੱਥਾਂ ਨਾਲ ਘੋਟਦੇ ਆ ਨਾ, ਤੇ ਇੱਧਰ ਘੋਟ ਲਾਂਗੇ ਤੇ ਨਾਲ ਹੀ ਆਪਾਂ ਰੱਖ ਦਾਂਗੇ ਤੜਕਾ। ਆਪਣਾ ਤੜਕਾ ਵੀ ਲੱਗ ਜੂਗਾ, ਇੱਧਰੋਂ ਆਪਣਾ ਸਾਗ ਘੋਟ ਲਾਂਗੇ। ਤੇ ਉਹਦੇ ਲਈ ਆਪਾਂ ਮੱਕੀ ਦਾ ਆਲਣ ਲੈ ਲਿਆ, ਜਿੰਨਾ ਬਚੇਗਾ ਬਾਕੀ ਆਪਾਂ ਇਹਦੀ ਜੀ ਬਣਾ ਲਾਂਗੇ ਮੱਕੀ ਦੀ ਰੋਟੀ। ਇਹ ਤੇ ਬੜੀ ਮੁਸ਼ਕਿਲ, ਬਹੁਤ ਗਰਮ ਹੈ। ਕੋਈ ਨਾ ਕੱਪੜਾ ਦੇ ਅਮਰਤ ਮੈਨੂੰ ਸਾਈਡ ਤੇ ਲਪੇਟਾ, ਉਹ ਚੁੰਨੀ ਦੇ ਦੇ, ਉਹ ਚੁੰਨੀ ਦੇ ਦੇ ਮੈਨੂੰ ਮੇਰੀ। ਤੇ ਲਓ ਜੀ, ਇੱਧਰ ਆਪਾਂ ਜਦ ਤੱਕ ਤੇਲ ਸੜ ਜਾਏਗਾ ਸਾਡਾ, ਸਰੋਂ ਦੇ ਤੇਲ ਚ ਲਾਉਂਦੇ ਹੁੰਦੇ ਹਾਂ ਤੜਕਾ, ਬਹੁਤ ਵਧੀਆ ਲੱਗਦਾ। ਜੇਕਰ ਚਾਹੋ ਤੁਸੀਂ ਦੇਸੀ ਘਿਓ ਚ ਵੀ ਲਾ ਸਕਦੇ ਹੋ। ਦੇਸੀ ਘਿਓ ਜਾਂ ਮੱਖਣ ਅਸੀਂ ਬਾਅਦ ਚੋਂ ਪਾਉਂਦੇ ਹੁੰਦੇ ਹਾਂ। ਤੇ ਇੱਧਰ ਆਪਾਂ ਘੋਟ ਲੈਂਦੇ ਹਾਂ ਜੀ ਸਾਗ, ਉੱਧਰ ਸਾਡਾ ਹੋ ਜਾਏਗਾ ਤੇਲ ਗਰਮ। ਤੇ ਇੱਦਾਂ ਹੀ ਘੋਟਦੀ ਹੁੰਦੀ ਹਾਂ, ਬਹੁਤ ਜਲਦੀ ਘੁੱਟਦਾ ਤੇ ਹੱਥ ਨਾਲ ਘੁੱਟਿਆ ਸਾਗ ਤੁਹਾਨੂੰ ਪਤਾ ਹੀ ਹੈ ਕਿ ਬਹੁਤ ਵਧੀਆ ਟੇਸਟੀ ਬਣਦਾ। ਆ ਦੇਖੋ, ਇੱਕਦਮ ਘੁਲ ਜਾਂਦਾ, ਕਿਉਂਕਿ ਵਧੀਆ ਪੱਕਿਆ ਹੋਇਆ, ਕਦੇ ਦਾ ਰੱਖਿਆ ਹੋਇਆ ਮੈਂ। ਹੋਰ ਕੰਮ ਬਹੁਤ ਸਾਰੇ ਕਰ ਲਏ ਜੇ। ਇੱਧਰ ਸਾਗ ਸਾਡਾ ਪੱਕ ਗਿਆ ਤੇ ਇੱਧਰ ਆਪਾਂ ਮਟੀਰੀਅਲ ਤਿਆਰ ਕਰ ਲਿਆ ਜੀ। ਆਹ ਦੇਖੋ ਜੀ, ਬਹੁਤ ਵਧੀਆ ਤਰੀਕੇ ਨਾਲ ਘੁੱਟਦਾ। ਤੇ ਇੱਧਰ ਪਾ ਲੈਂਦੇ ਆਪਾਂ ਮੱਕੀ ਦਾ ਆਲਣ। ਕਈ ਵਾਰੀ ਨਾ ਮੈਂ ਕਣਕ ਦਾ ਵੀ ਪਾ ਲੈਂਦੀ ਹੁੰਦੀ, ਜੇਕਰ ਤੁਹਾਡੇ ਕੋਲ ਮੱਕੀ ਦਾ ਨਹੀਂ ਨਾ ਹੁੰਦਾ, ਕਣਕ ਦਾ ਆਲਣ ਪਾ ਕੇ ਵੀ ਵਧੀਆ ਘੁੱਟਦਾ। ਕਈ ਕਹਿੰਦੇ ਅਸੀਂ ਕਣਕ ਦਾ ਨਹੀਂ ਪਾਉਂਦੇ, ਮੈਂ ਪਾ ਲੈਂਦੀ ਹੁੰਦੀ ਆ ਜੀ। ਤੇ ਆਹ ਦੇਖੋ ਕਿੰਨਾ ਵਧੀਆ ਘੁੱਟ ਕੇ ਤਿਆਰ ਹੁੰਦਾ। ਦੇਖੋ, ਇੱਕਦਮ ਘੋਟਣੇ ਨਾਲ ਘੁੱਟ ਜਾਂਦਾ ਤੇ ਬਹੁਤ ਸੋਹਣਾ ਘੁੱਟ ਜਾਂਦਾ ਸਾਗ। ਤੇ ਲਓ ਜੀ, ਆਹ ਦੇਖੋ ਜੀ, ਸਾਗ ਸਾਡਾ ਘੁੱਟ ਕੇ ਕਿੰਨਾ ਵਧੀਆ ਤਿਆਰ ਹੋ ਗਿਆ। ਹੁਣ ਉੱਧਰ ਸੜ ਗਿਆ ਸਾਡਾ ਤੇਲ ਵੀ ਗਰਮ ਹੋ ਚੁੱਕਾ ਹੈ। ਠੀਕ ਹੈ ਜੀ, ਹੁਣ ਆਪਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਪਾ ਲੈਂਦੇ ਹਾਂ ਜੀ ਹਿੰਗ। ਸਭ ਤੋਂ ਪਹਿਲਾਂ ਹਿੰਗ ਜ਼ਰੂਰ ਪਾਇਆ ਕਰੋ, ਹਿੰਗ ਦਾ ਤੜਕਾ ਬਹੁਤ ਵਧੀਆ ਹੁੰਦਾ ਪੱਕਦੇ ਤੇਲ ਦੇ ਵਿੱਚ ਹਿੰਗ। ਮੁੜ ਕੇ ਆਪਾਂ ਪਾਵਾਂਗੇ ਹੁਣ ਇਹਦੇ ਵਿੱਚ ਲਸਣ।
ਲਓ, ਇਹਦੇ 'ਚ ਪਾ ਕੇ ਅਦਰਕ, ਹਰੀਆਂ ਮਿਰਚਾਂ ਪਾ ਦਈਏ ਵਿੱਚ। ਹੁਣ ਪਾਵਾਂਗੇ ਇਹਦੇ ਵਿੱਚ ਕੱਟੇ ਪਿਆਜ਼। ਹੁਣ ਜਦੋਂ ਵਧੀਆ ਤਰੀਕੇ ਨਾਲ ਸਾਡੇ ਪਿਆਜ਼ ਬਰਾਊਨ ਹੋ ਜਾਣਗੇ, ਫਿਰ ਆਪਾਂ ਟਮਾਟਰਾਂ ਦਾ ਤੜਕਾ ਲਾ ਕੇ ਤੇ ਫਿਰ 'ਚ ਸਾਗ ਪਾਵਾਂਗੇ, ਠੀਕ ਹੈ ਜੀ। ਤਦ ਤੱਕ ਤੁਸੀਂ ਬਣੇ ਰਹੋ। ਤੇ ਲਓ ਜੀ, ਇੱਧਰ ਭੁੱਜ ਗਏ ਸਾਡੇ ਮਸਾਲਾ, ਪਿਆਜ਼ ਭੁੱਜ ਗਏ। ਹੁਣ ਆਪਾਂ ਪਾ ਕੇ ਟਮਾਟਰ ਵਧੀਆ ਤਰੀਕੇ ਨਾਲ ਭੁੰਨ ਕੇ ਹੁਣ ਆਪਾਂ ਇਹਦੇ ਵਿੱਚ ਸਾਗ ਪਾ ਦਾਂਗੇ। ਤੇ ਲਓ ਜੀ, ਇੱਧਰ ਭੁੱਜ ਗਿਆ ਸਾਡਾ ਤੜਕਾ ਸਾਡਾ। ਹੁਣ ਆਪਣਾ ਸਾਗ ਨੂੰ ਤੜਕਾ ਲੱਗ ਚੁੱਕਾ ਹੈ, ਅੱਧਾ ਪਾ ਦਾਂਗੇ ਹੁਣ ਆਪਣਾ ਆਪਣਾ ਸਾਗ, ਠੀਕ ਹੈ ਜੀ। ਵਧੀਆ ਤਰੀਕੇ ਨਾਲ ਰਝਾਵਾਂਗੇ। ਜੇਕਰ ਤੁਸੀਂ ਵੀ ਨਾ, ਜੇਕਰ ਸਾਗ ਦੇ ਵਿੱਚ ਆਟਾ ਪਿਆ ਹੋਵੇ ਤੇ ਸਾਗ ਨੂੰ ਚੰਗੀ ਤਰ੍ਹਾਂ ਰਝਾਉਣਾ ਚਾਹੀਦਾ ਕਿ ਆਟਾ ਸਾਡਾ ਚੰਗੀ ਤਰ੍ਹਾਂ ਪੱਕ ਜੇ। ਤੇ ਆ ਦੇਖ ਲਓ ਕਿੰਨਾ ਸੋਹਣਾ ਫੁੱਟਿਆ ਨਾ ਸਾਡਾ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾ ਲਾਂਗੇ ਤਾਂ ਕਿ ਸਾਡਾ ਆਟਾ ਕੱਚਾ ਨਾ ਰਹੇ। ਬਾਕੀ ਤੁਸੀਂ ਕਿੱਦਾਂ ਬਣਾਉਂਦੇ, ਮੈਨੂੰ ਕਮੈਂਟ ਕਰਿਓ। ਅੱਜ ਦੇ ਵਲੌਗ 'ਚ ਜੋ ਹੋਇਆ ਜੀ, ਮੈਂ ਸਾਰਾ ਕੰਮ ਦਿਖਾਤਾ, ਬਾਕੀ ਕੰਮ ਤਾਂ ਬਹੁਤ ਸਾਰੇ ਪਏ ਨੇ। ਆ ਜਾਓ, ਜਿਹਨੇ ਜਿਹਨੇ ਘਰ ਦਾ ਬਣਿਆ ਤਾਜ਼ਾ ਤਾਜ਼ਾ ਸਾਗ ਖਾਣਾ, ਖਾ ਲਓ। ਤੇ ਲਓ ਜੀ, ਇੱਧਰ ਬਣ ਗਿਆ ਸਾਡਾ ਤੋੜੀ ਵਾਲਾ ਸਾਗ, ਬਣ ਕੇ ਹੋ ਚੁੱਕਿਆ ਤਿਆਰ। ਆ ਜਾਓ ਜਿਹਨੇ ਜਿਹਨੇ ਖਾਣਾ। ਦੇਖੋ ਕਿੰਨਾ ਵਧੀਆ ਸਾਗ ਬਣਿਆ। ਤੇ ਤੁਹਾਨੂੰ ਪਤਾ ਹੀ ਹੈ ਚੁੱਲ੍ਹੇ ਦਾ ਤੇ ਤੋੜੀ ਦਾ ਸਾਗ ਦਾ ਟੇਸਟ ਹੀ ਅਲੱਗ ਹੁੰਦਾ ਹੈ, ਤੇ ਬਾਕੀ ਘਰ ਦਾ ਤੇ ਤਾਜ਼ਾ ਤਾਜ਼ਾ ਬਣਿਆ ਸਾਗ। ਤੇ ਆਹ ਦੇਖੋ ਜੀ। ਤੇ ਲੋ ਗਾਇਜ਼, ਇੱਥੇ ਸੀਗਾ ਅੰਮ੍ਰਿਤ ਕੌਰ ਦਾ ਬਰਥਡੇ, ਅਸੀਂ ਕੇਕ ਕੱਟਣਾ। ਜਦੋਂ ਕੇਕ ਕੱਟਦੇ ਸੀ ਨਾ ਤੇ ਅਸੀਂ ਭੁੱਲ ਗਏ ਵੀਡੀਓ ਬਣਾਣੀ। ਆ ਦੇਖੋ ਕੇਕ ਪਿਆ ਇੱਧਰ, ਸਮੋਸੇ ਖਾਣ ਲੱਗੇ ਆ। ਅੰਮ੍ਰਿਤ ਕੌਰ ਹੁਣ ਖਾਣ ਲੱਗੀ। ਅੰਮ੍ਰਿਤ ਕੌਰ ਨੇ ਸੱਚ ਬ੍ਰੈਡ ਖਾਣੇ ਆ। ਬਸ। ਬਰਗਰ। ਇਹ ਬਰਗਰ ਖਾਂਦੀ ਹੁੰਦੀ ਹੈ।